ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਸਾਡੇ ਕੋਲ ਇੱਕ ਖਬਰ ਪਹੁੰਚੀ ਹੈ, ਜੋ ਕਿ ਦੀਨਾਨਗਰ ਦੇ ਅਵਾਂਖਾ ਥਾਣੇ ਦੇ ਨੇੜੇ ਅ, ਪੈਟਰੋਲ ਪੰਪ ਦੇ ਉੱਤੇ ਤੇਲ ਪਵਾਉਣ ਆਇਆ ਇੱਕ ਨੌਜਵਾਨ ਪੈਟਰੋਲ ਪੰਪ ਦੇ ਬਾਥਰੂਮ ਦੇ ਵਿੱਚ ਜਾ ਕੇ ਤੇ ਆਪਣੇ ਇੱਕ ਇੰਜੈਕਸ਼ਨ ਲਾਉਣ ਲੱਗ ਪੈਂਦਾ ਹੈ, ਜਿਹਦੇ ਨਾਲ ਉਸ ਦੀ ਉੱਥੇ ਹੀ ਮੌਤ ਹੋ ਗਈ ਤੇ ਸਨਸਨੀ ਫੈਲ ਗਈ। ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਦੇ ਅਵਾਂਖਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਹ ਸੀਸੀਟੀਵੀ ਫੁਟੇਜ ਤੁਸੀਂ ਦੇਖਦੇ ਪਏ ਹੋ ਵੀ ਇੱਕ ਨੌਜਵਾਨ ਆਪਣੇ ਮੋਟਰਸਾਈਕਲ 'ਚ ਤੇਲ ਪਵਾਉਣ ਆਉਂਦਾ ਹੈ ਤੇ ਉਸ ਤੋਂ ਬਾਅਦ ਉੱਥੋਂ ਦੇ ਹੀ ਅ, ਜਿਹੜਾ ਅ, ਬਾਥਰੂਮ ਦੇ ਵਿੱਚ ਵੜ ਕੇ ਅੰਦਰੋਂ ਕੁੰਡੀ ਲਗਾ ਲੈਂਦਾ ਤੇ ਫਿਰ ਅ, ਜਿਹੜਾ ਆ ਆਪਣੇ ਸਰਿੰਜ ਲਗਾ ਲੈਂਦਾ ਹੈ। ਸਰਿੰਜ ਲਗਾਉਂਦੇ ਲਗਾਉਂਦੇ ਹੀ ਉਸ ਦੀ ਅਚਾਨਕ ਅੰਦਰ ਹੀ ਜਿਹੜੀ ਹੈ ਮੌਤ ਹੋ ਜਾਂਦੀ ਹੈ ਤੇ ਉੱਥੇ ਪੂਰੀ ਤਰ੍ਹਾਂ ਸਨਸਨੀ ਜਿਹੜੀ ਹੈ ਫੈਲ ਜਾਂਦੀ ਹੈ। ਮੌਕੇ ਤੇ ਪੰਜਾਬ ਪੁਲਿਸ ਪਹੁੰਚ ਜਾਂਦੀ ਹੈ ਤੇ ਉੱਥੇ ਪਹੁੰਚ ਕੇ ਜਦੋਂ ਪੁਲਿਸ ਨੇ ਦੇਖਿਆ ਤਾਂ ਉਸ ਲੜਕੇ ਦੀ ਜਿਹੜੀ ਹੈ ਮੌਤ ਹੋ ਚੁੱਕੀ ਸੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਤੇ ਸਾਡੇ ਪੱਤਰਕਾਰ Lovepreet Khushipur ਦੀਆਂ ਸਾਂਝੀਆਂ ਕੀਤੀਆਂ ਹੋਈਆਂ ਇਹ ਤਸਵੀਰਾਂ।
ਮਾੜੀ ਇੱਕ ਮਿੰਟ।
ਪਤਾ ਲੱਗਾ ਸੀ ਵੀ ਇੱਕ ਇੱਕ ਬੰਦਾ ਬਾਥਰੂਮ 'ਚ ਵੜਿਆ ਵਾ ਕੇ ਤੇ ਆਣ ਕੇ ਦੇਖਿਆ, ਖੋਲ੍ਹਿਆ ਇਹਨੂੰ, ਅੰਦਰੋਂ ਦਰਵਾਜ਼ਾ ਖੋਲ੍ਹਿਆ ਵਾ ਤੇ ਆ ਮੁੰਡਾ ਅੰਦਰੋਂ ਮਿਲਿਆ ਬੇਹੋਸ਼ੀ ਹਾਲਤ ਵਿੱਚ। ਹੁਣ ਦੇਖਦੇ ਨੂੰ ਹਸਪੀਟਲ ਲੈ ਕੇ ਜਾ ਰਹੇ ਆ।
ਤੇ ਇਹਦੀਆਂ ਸਰਿੰਜਾਂ ਜਿਹੜੀਆਂ ਨਿਕਲੀਆਂ ਵਾ, ਕਿੰਨੀਆਂ ਸਰਿੰਜਾਂ?
ਤੇ ਉਹਦੇ ਬਾਰੇ ਅਜੇ ਤੱਕ ਨਹੀਂ ਕੁਝ ਕਹਿ ਸਕਦੇ।
ਨਹੀਂ, ਉਹ ਵੀਡੀਓ ਵਿੱਚ ਆਈਆਂ ਬਲੱਡ ਦੀ।
ਉਹ ਉਹ ਮਤਲਬ ਕੋਈ ਗੱਲ ਨਹੀਂ, ਉਹਦੇ ਉਹਦੇ ਬਾਰੇ ਆਪਾਂ ਮੌਕੇ ਦੇ ਵਿੱਚ ਤੇ ਇੱਕ ਸਿਰਿੰਜ ਜੀ ਮਿਲੀ ਹੈ, ਹੋਰ ਉਸ ਤੋਂ ਬਾਅਦ ਹੋਰ ਕੁਝ ਨਹੀਂ ਮਿਲਿਆ।
ਜੀ। ਕੋਈ ਲਿਫਾਫੇ ਵੀ ਮਿਲੇ ਆ?
ਨਹੀਂ ਨਹੀਂ, ਕੋਈ ਲਿਫਾਫਾ, ਉਹ ਪਿਊ ਲਿਪ ਵਾਲੇ ਲਿਫਾਫੇ ਵਗੈਰਾ ਮਿਲੇ।
ਕਾਲੇ ਕਾਲੇ।
ਓਕੇ।
ਹਾਂਜੀ।
ਕੀ ਹੁਣ ਆਪਣੇ ਵੱਲੋਂ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ?
ਇਹਨੂੰ ਡੇ- ਉੱਥੇ ਲੈ ਕੇ ਜਾ ਰਹੇ ਸਿਵਲ ਹਸਪਤਾਲ ਗੁਰਦਾਸਪੁਰ ਤੇ ਉਹ ਡਾਕਟਰਾਂ ਦੀ ਟੀਮ ਜੋ ਵੀ ਇਹਨੂੰ ਕਰੇਗੀ ਉਸ ਤੋਂ ਬਾਅਦ ਕਾਰਵਾਈ।
ਕਹਿੰਦੀ ਹੈ। Okay, thank you.